ਨੂੰ ਕਿ ਜਿਹੜਾ ਆਪਣਾ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਸੀ, ਉਹ ਗੌਰਮੈਂਟ ਨੇ ਅਜੇ ਤੱਕ ਡਿਕਲੇਅਰ ਨਹੀਂ ਕੀਤਾ, ਨਹੀਂ ਦਿੱਤਾ ਉਹਨੂੰ ਸ਼ਹੀਦ ਦਾ ਦਰਜਾ। ਉਹਨਾਂ ਦੇ ਮਾਪਿਓ ਜਿਹੜੇ ਆ ਉਹ ਕੁਰਲਾਉਂਦੇ ਪਏ ਆ। ਉਹਨਾਂ ਨੇ ਸ- ਸੰਸਕਾਰ ਜ਼ਰੂਰ ਕਰ ਦਿੱਤਾ, ਅਰਥੀਆਂ ਜਿਹੜੀਆਂ ਜੇ ਰੱਖੀਆਂ, ਉਹ ਕਹਿੰਦੇ ਕਿ ਸਾਡੇ ਇੱਕ ਬੇਟੇ ਨੂੰ ਨੌਕਰੀ ਦਿੱਤੀ ਜਾਵੇ।
ਬਿਲਕੁਲ ਜੀ, ਜਦੋਂ ਕੋਈ ਮੈਦਾਨੇ ਜੰਗ ਦੇ ਵਿੱਚ ਜੂਝਦਾ ਹੋਇਆ ਸ਼ਹੀਦੀ ਪ੍ਰਾਪਤ ਕਰਦਾ ਹੈ ਤਾਂ ਉਹਦੇ ਪਿੱਛੇ ਵਾਲੇ ਸਾਰੇ ਉਹਦੇ ਪੇਰੈਂਟਸ ਨੂੰ ਜਾਂ ਬਾਕੀ ਜਿਹੜੇ ਸੈਨਿਕ ਨੇ, ਉਹਨਾਂ ਨੂੰ ਆਹੀ ਉਮੀਦ ਹੁੰਦੀ ਹੈ ਕਿ ਉਹਦੀ ਕਿੰਨੇ ਕੁ ਮਾਣ ਸਨਮਾਨ ਦੇ ਨਾਲ ਜਿਹੜੀ ਅੰਤਿਮ ਯਾਤਰਾ ਕੱਢੀ ਜਾਂਦੀ ਹੈ।
ਜੀ ਜੀ।
ਤੇ ਜਦੋਂ ਇਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਜਦੋਂ Agneeveer Punjab ਦਾ ਹੀ ਸ਼ਹੀਦ ਹੋਇਆ ਸੀ, ਉਦੋਂ ਵੀ ਉਹਨੂੰ ਇੱਕ ਸਰਕਾਰੀ ਐਂਬੂਲੈਂਸ ਦੇ ਵਿੱਚ ਲਿਆ ਕੇ ਉਹਦੀ ਡੈੱਡ ਬੋਡੀ ਘਰੇ ਡਰੋਪ ਕਰਕੇ ਚਲੇ ਗਏ ਸੀ।
ਕਿਉਂਕਿ ਜਿ- ਜਿੱਦਾਂ ਜਿਹੜੇ ਚਾਰ ਸਾਲ ਵਾਸਤੇ ਜਿਹੜੇ ਬੱਚੇ ਭਰਤੀ, ਜਿੱਦਾਂ ਹੁਣ ਇਹ ਡੇਢ ਪੌਣੇ ਦੋ ਸਾਲ ਦੇ ਵਿੱਚ ਮੁੰਡਾ ਸ਼ਹੀਦ ਹੋ ਗਿਆ ਪਰ ਜ- ਜਿ- ਜਿੱਦਾਂ ਦੂਜੇ ਵੀ ਜਿਹੜੇ ਵੇਖ ਕੇ ਨਾ ਮੁੰਡੇ ਜਿਹੜੇ ਨਵੇਂ ਲੱਗੇ ਹੋਏ ਚਾਰ ਚਾਰ ਸਾਲ ਦੇ ਵਿੱਚ Agneeveer ਜਿਹੜੇ ਵੀ ਹੈ, ਉਹ ਵੀ ਉਹਨਾਂ ਦੇ ਦਿਲਾਂ ਦਿਲਾਂ ਦਾ ਵੀ ਮਨੋਬਲ ਗਿਰਦਾ ਹੈ ਔਰ ਨਾਲ ਆਰਮੀ ਜਿਹੜੀ ਪੱਕੀ ਆਰਮੀ ਆਪਣੀ ਆ, ਉਹਨਾਂ ਦਾ ਵੀ ਮਨੋਬਲ ਗਿਰਦਾ ਹੈ।
ਜੀ।
ਜੋ ਭਰਤੀ ਵੀ ਹੋ ਜਾਂਦੇ ਆ, ਉਹ ਵੀ ਅਸੀਂ ਅਫਸਰਾਂ ਨਾਲ ਆਪਣੇ ਗੱਲ ਕਰਦੇ ਰਹਿੰਦੇ ਆ। ਉਹਨਾਂ ਦਾ ਵੀ ਇਹੀ ਫੀਡਬੈਕ ਹੁੰਦੀ ਹੈ ਵੀ ਜੋ ਜਵਾਨ ਭਰਤੀ ਕੀਤੇ ਗਏ ਹਨ, ਉਹ ਅ, ਆਪਣੇ ਜੋ ਦੇਸ਼ ਪ੍ਰਤੀ ਜੋ ਹੌਸਲੇ ਨਾਲ, ਬੁਲੰਦ ਆਵਾਜ਼ ਨਾਲ ਜੋ ਆਪਣਾ ਕੰਮਕਾਜ ਕਰਨਾ ਸੀ, ਉਹ ਕਰ ਨਹੀਂ ਪਾਉਂਦੇ, ਕਿਉਂਕਿ ਉਹਨੂੰ ਪਤਾ ਹੈ ਵੀ ਅਸੀਂ ਚਾਰ ਸਾਲ ਲਾਣੇ, ਉਹ ਤੋਂ ਬਾਅਦ ਅਸੀਂ ਫਿਰ ਜਦ ਸਿਵਲੀਅਨ ਬਣਨਾ ਹੈ, ਅੱਗੇ ਸਾਨੂੰ ਕੋਈ ਬੈਨੀਫਿਟ ਨਹੀਂ ਹੁੰਦਾ।
ਜਦੋਂ ਤੋਂ ਦੇਸ਼ ਦੇ ਵਿੱਚ Agneeveer ਦੀ ਭਰਤੀ ਹੋਈ, ਉਦੋਂ ਤੋਂ ਹੀ ਸਾਬਕਾ ਫੌਜੀਆਂ ਦੀ ਇੱਕ ਮੰਗ ਸੀ ਕਿ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਹੁਣ ਮੰਗ ਫਿਰ ਤੋਂ ਉੱਠੀ ਹੈ, ਕਿਉਂਕਿ ਕੁਝ ਦਿਨ ਪਹਿਲਾਂ Srinagar ਦੇ ਵਿੱਚ ਇੱਕ ਆਪਰੇਸ਼ਨ ਦੌਰਾਨ Akashdeep Singh ਨਾਮ ਦੇ ਇੱਕ ਸਿਪਾਹੀ ਵੀਰਗਤੀ ਪ੍ਰਾਪਤ ਕਰ ਜਾਂਦੇ ਤੇ ਉਸ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ। ਇਸ ਲਈ ਲੈ ਕੇ ਮੰਗ ਪੱਤਰ ਦਿੱਤਾ ਜਾ ਰਿਹਾ। ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ, ਜਿਹੜੇ ਸਾਬਕਾ ਫੌਜੀਆਂ ਦੀ ਇੱਕ ਆਰਗੇਨਾਈਜੇਸ਼ਨ ਹੈ, ਇਹਨਾਂ ਨੇ ਇੱਕ ਮੰਗ ਪੱਤਰ ਅੱਜ ਦਿੱਤਾ ਹੈ ਡਿਪਟੀ ਕਮਿਸ਼ਨਰ ਨੂੰ ਰਾਜਨਾਥ ਸਿੰਘ ਜੀ ਦੇ ਨਾਮ ਤੇ। ਅ, ਸਭ ਤੋਂ ਪਹਿਲਾਂ ਅਸੀਂ ਪੁੱਛਦੇ ਹਾਂ ਕਿ ਕੀ ਮੰਗ ਹੈ ਤੁਹਾਡੀ, ਕੀ ਤੁਸੀਂ ਮੰਗ ਪੱਤਰ ਦਿੱਤਾ ਹੈ? ਆਪਣਾ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ ਵਾਇਸ ਆਫ Punjab ਦਾ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਸਾਡਾ ਇਹ ਖਬਰ ਨੂੰ ਕਵਰ ਕਰ ਰਹੇ ਹੋ। ਮੈਂ captain Hardev Singh, veteran welfare organisation district Jalandhar ਦਾ ਪ੍ਰ- ਪ੍ਰਧਾਨ, ਮੇਰੇ ਨਾਲ ਸਾਰੀ ਟੀਮ। ਅਸੀਂ ਮੰਗ ਪੱਤਰ, ਸਾਡੀ ਜਿਹੜੀ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੀ ਟੀਮ ਹੈਗੀ ਆ, ਆਰਗੇਨਾਈਜੇਸ਼ਨ ਹੈ, ਆਲ INDIA ਤੇ ਹੈ। ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਿਹੜੇ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ, ਉਹ ਇਹ ਹੈ ਕਿ ਸਾਡਾ ਪਿੱਛੇ ਕੁਝ ਦਿਨਾਂ ਦੇ ਵਿੱਚ ਜਿਹੜਾ ਇੱਕ ਫੌਜੀ ਵੀਰ ਸੀ Akashdeep Singh, ਉਹ ਆਪਰੇਸ਼ਨ ਦੇ ਦੌਰਾਨ ਉੱਥੇ ਸ਼ਹੀਦ ਹੋ ਜਾਂਦਾ ਆ। ਸ਼ਹੀਦ ਹੋਣ ਤੋਂ ਬਾਅਦ 'ਚ ਉਸ ਦੀ ਡੈੱਡ ਬੋਡੀ ਉਸ ਦੇ ਘਰ ਆਉਂਦੀ ਆ। ਜਿਸ ਤਰ੍ਹਾਂ ਕਿ ਪਹਿਲਾਂ ਡੈੱਡ ਬੋਡੀਆਂ ਆਉਂਦੀਆਂ ਸੀ ਦੂਸਰੇ ਫੌਜੀਆਂ, ਉਸ ਹਿਸਾਬ ਦੇ ਨਾਲ ਉਹ ਸਨਮਾਨ ਦੇ ਨਾਲ ਉਹਦਾ ਸੰਸਕਾਰ ਨਹੀਂ ਹੋਇਆ। ਦੂਸਰਾ, ਉਸ ਨੂੰ ਕਿ ਜਿਹੜਾ ਆਪਣਾ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਸੀ, ਉਹ ਗੌਰਮੈਂਟ ਨੇ ਅਜੇ ਤੱਕ ਡਿਕਲੇਅਰ ਨਹੀਂ ਕੀਤਾ, ਨਹੀਂ ਦਿੱਤਾ ਉਹਨੂੰ ਸ਼ਹੀਦ ਦਾ ਦਰਜਾ।
ਜੀ।
ਉਸ ਦੇ ਬਾਵਜੂਦ ਹੀ ਇਹਦਾ ਸਾਰਾ ਜਿਹੜਾ ਕਿ Punjab ਦੇ ਵਿੱਚ ਕਿ ਇਹ ਆਵਾਜ਼ ਉੱਠੀ ਕਿ ਹਾਂ ਠੀਕ ਹੈ, ਕਿਉਂ ਨਾ ਇਹ Agneeveer ਦੇ ਪਹਿਲਾਂ ਤੋਂ ਲੈ ਕੇ ਵੀ ਚੱਲਦੀ ਰਹੀ ਹੈ ਕਿ Agneeveer ਜਿਹੜੀ ਸਕੀਮ ਗੌਰਮੈਂਟ ਨੇ ਲਿਆਂਦੀ ਹੈ ਕਿ ਉਹ ਠੀਕ ਨਹੀਂ ਹੈ।
ਤੇ ਉਸ ਕਰਕੇ ਕਿ ਇਹ ਹੁਣ ਫਿਰ ਪਤਾ ਲੱਗ ਗਿਆ, ਫਿਰ ਸਾਡੇ ਜਿਹੜੇ ਕਿ ਜਵਾਨਾਂ ਦੇ ਉੱਤੇ ਮਨੋਬਲ ਦਾ ਜੋ ਬਹੁਤ ਅਸਰ ਹੋ ਰਿਹਾ, ਜਿਹੜੇ ਕਿ ਬਾਰਡਰ ਦੇ ਉੱਤੇ ਬੈਠੇ ਆ, ਜਿਹੜੇ ਭਰਤੀ ਹੋ ਕੇ ਗਏ ਆ, ਤੇ ਕਿਉਂਕਿ ਉਹਨਾਂ ਨਾਲ ਹੋ ਗਿਆ ਕਿ ਸ਼ਹੀਦ ਦਾ ਦਰਜਾ, ਉਹ ਇੱਕ ਆਪਰੇਸ਼ਨ ਦੇ ਦੌਰਾਨ ਸ਼ਹੀਦ ਹੋਇਆ ਹੈ, ਕਿ ਉਹਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੇ ਮਾਂ ਪਿਓ ਜਿਹੜੇ ਆ ਉਹ ਕੁਰਲਾਉਂਦੇ ਪਏ ਆ। ਉਹਨਾਂ ਨੇ ਸੰਸਕਾਰ ਜ਼ਰੂਰ ਕਰ ਦਿੱਤਾ, ਅਰਥੀਆਂ ਜਿਹੜੀਆਂ ਜੇ ਰੱਖੀਆਂ, ਉਹ ਕਹਿੰਦੇ ਕਿ ਸਾਡੇ ਇੱਕ ਬੇਟੇ ਨੂੰ ਨੌਕਰੀ ਦਿੱਤੀ ਜਾਵੇ, ਦੂਸਰਾ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਜਿਸ ਤਰ੍ਹਾਂ ਪਹਿਲਾਂ ਫੌਜੀਆਂ ਨੂੰ ਦਿੱਤਾ ਜਾਂਦਾ ਸੀ, ਕਿਉਂਕਿ ਆਪਰੇਸ਼ਨ ਤੋਂ ਪਹਿਲਾਂ ਫੌਜੀ ਉੱਦਾਂ ਹੀ ਸ਼ਹੀਦ ਹੁੰਦੇ ਸੀ ਤੇ ਹੁਣ ਕਿਉਂ ਨਹੀਂ ਉਸ ਦਾ ਹੋ ਰਿਹਾ ਇਹਦੇ ਉੱਤੇ?
ਜੀ,
ਕਿਉਂਕਿ ਹਾਜ਼ਰ ਹੋਏ ਜਿਹੜੇ ਜਵਾਨ ਹੈ ਉਹਨਾਂ ਦਾ ਵੀ ਮਨੋਬਲ ਦੇ ਉੱਤੇ ਬਹੁਤ ਅਸਰ ਪੈਂਦਾ। ਪਹਿਲੀ ਗੱਲ ਕਿ ਪਹਿਲਾਂ ਹੀ ਫੌਜ ਦੀ ਭਰਤੀ ਜਿਹੜੀ ਆ, ਜਿੱਦਣ ਦੀ ਅਗਨੀਵੀਰ ਆਈ ਹੈ ਸਕੀਮ, ਉਹਦੇ ਤੋਂ ਬਾਅਦ ਦੇ ਵਿੱਚ ਘਟਦੀ ਜਾ ਰਹੀ ਹੈ ਤੇ ਉਹ ਕਿਉਂ ਘਟ ਰਹੀ ਆ?
ਜੀ।
ਕਿਉਂਕਿ ਇਹਨਾਂ ਜਿਹੜੀਆਂ ਸਕੀਮ ਦੇ ਇਹਨਾਂ ਦੇ ਜਿਹੜਾ ਦੱਸਿਆ ਕਿ ਹਾਂ ਠੀਕ ਹੈ ਅਗਨੀਵੀਰ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਣਾ, ਉਸ ਕਰਕੇ ਕਿ ਕਿਉਂਕਿ Punjab ਦੇ ਜਵਾਨ ਹੀ ਜ਼ਿਆਦਾ ਬਾਰਡਰ ਦੇ ਉੱਤੇ ਤੈਨਾਤ ਰਹਿੰਦੇ ਆ, Punjab ਦੇ ਉਹ ਉੱਥੇ ਜ਼ਿਆਦਾ ਸ਼ਹੀਦੀਆਂ ਪ੍ਰਾਪਤ ਕਰਦੇ। ਕਿਉਂ ਨਾ Punjabi ਇਕੱਲੇ ਇਸੇ ਸ਼ਹੀਦੀਆਂ ਪਾਉਣ ਵਾਸਤੇ ਹੀ ਆ? ਜੇ ਉਹਨਾਂ ਨੂੰ ਮਾਨ ਸਨਮਾਨ ਨਹੀਂ ਮਿਲਦਾ, ਮਾਨ ਸਨਮਾਨ ਮਿਲਣਾ ਜ਼ਰੂਰੀ ਹੈ। ਇਸ ਕਰਕੇ ਅਸੀਂ ਮੰਗ ਪੱਤਰ ਜਿਹੜਾ ਕਿ ਆਪਣਾ ਡੀ ਸੀ ਸਾਹਿਬ ਉਹਨਾਂ ਨੂੰ ਦਿੱਤਾ ਕਿ ਜਿਹੜਾ ਕਿ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਕੋਲੇ ਸਾਡਾ ਪਹੁੰਚੇ ਤੇ ਉਹਨੂੰ ਪਰਿਵਾਰ ਨੂੰ ਜਿਹੜਾ ਉਹਦਾ ਜ਼ਰੂਰ ਜਿਹੜਾ ਮਿਲ ਮਿਲਦਾ ਸਨਮਾਨ ਜਿਹੜਾ ਕਿ ਉਹ ਮਿਲਣਾ ਚਾਹੀਦਾ ਜੀ।
ਮਿਲਦਾ ਸਨਮਾਨ ਮਿਲੇ। ਜੀ ਕੈਪਟਨ ਸਾਹਿਬ, ਤੁਸੀਂ ਦੱਸ ਸਕਦੇ ਹੋ ਕਿ ਜਿਵੇਂ ਇਹ ਭਾਜੀ ਨੇ ਵੀ ਗੱਲ ਕੀਤੀ, ਕੈਪਟਨ ਸਾਹਿਬ ਨੇ ਗੱਲ ਕੀਤੀ ਹੈ ਕਿ ਜਿਹੜੇ Punjabi ਹੁੰਦੇ ਆ ਉਹ ਸ਼ਹੀਦੀਆਂ ਪ੍ਰਾਪਤ ਕਰਨ ਲਈ ਦੇਸ਼ ਦੀ ਸੈਨਾ ਦੇ ਵਿੱਚ ਭਰਤੀ ਹੁੰਦੇ ਆ, ਇਹਦੇ ਨਾਲ ਮਨੋਬਲ ਵੀ ਗਿਰਦਾ ਹੈ, ਸਾਬਕਾ ਫੌਜੀਆਂ ਦਾ ਵੀ ਗਿਰਦਾ ਹੈ, ਇਹ ਫੌਜ ਦਾ ਵੀ ਗਿਰਦਾ ਹੈ।
ਬਿਲਕੁਲ ਜੀ, ਜਦੋਂ ਕੋਈ ਮੈਦਾਨੇ ਜੰਗ ਦੇ ਵਿੱਚ ਜੂਝਦਾ ਹੋਇਆ ਸ਼ਹੀਦੀ ਪ੍ਰਾਪਤ ਕਰਦਾ ਤਾਂ ਉਹਦੇ ਪਿੱਛੇ ਵਾਲੇ ਸਾਰੇ ਉਹਦੇ ਪੇਰੈਂਟਸ ਨੂੰ ਜਾਂ ਬਾਕੀ ਜਿਹੜੇ ਸੈਨਿਕ ਨੇ ਉਹਨਾਂ ਨੂੰ ਆਹੀ ਉਮੀਦ ਹੁੰਦੀ ਹੈ ਕਿ ਉਹਦੀ ਕਿੰਨੇ ਕੁ ਮਾਣ ਸਨਮਾਨ ਦੇ ਨਾਲ ਜਿਹੜੀ ਅੰਤਿਮ ਯਾਤਰਾ ਕੱਢੀ ਜਾਂਦੀ ਹੈ।
ਜੀ ਜੀ।
ਤੇ ਜਦੋਂ ਇਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਜਦੋਂ Agneeveer Punjab ਦਾ ਹੀ ਸ਼ਹੀਦ ਹੋਇਆ ਸੀ, ਉਦੋਂ ਵੀ ਉਹਨੂੰ ਇੱਕ ਸਰਕਾਰੀ ਐਂਬੂਲੈਂਸ ਦੇ ਵਿੱਚ ਲਿਆ ਕੇ ਉਹਦੀ ਡੈੱਡ ਬੋਡੀ ਘਰੇ ਡਰੋਪ ਕਰਕੇ ਚਲੇ ਗਏ ਸੀ।
ਜੀ।
ਉਸ ਤੋਂ ਬਾਅਦ ਇੱਕ ਦੋ ਥਾਵਾਂ ਤੇ ਇਹ ਸਨਮਾਨ ਮਿਲਿਆ, ਬਟ ਹੁਣ ਫੇਰ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਠੇ ਚਹਿਲ ਹੈ, ਜਿੱਥੋਂ ਦਾ ਸਿਪਾਹੀ ਆਕਾਸ਼ਦੀਪ, ਸੱਤ ਫੁੱਟ ਲੰਬਾ ਜਵਾਨ, ਪੌਣੇ ਦੋ ਸਾਲ ਉਹਦੀ ਨੌਕਰੀ ਹੈ ਤੇ ਇੱਕੀ ਸਾਲ ਦਾ ਉਹ ਸ਼ੈਲ ਛਬੀਲਾ ਗੱਭਰੂ ਜਦੋਂ ਡੱਬੇ 'ਚ ਬੰਦ ਹੋ ਕੇ ਆਇਆ ਤਾਂ ਉਹਦਾ ਕੋਈ ਸਰਕਾਰੀ ਸਨਮਾਨ ਨਹੀਂ ਦਿੱਤਾ ਗਿਆ, ਕੋਈ ਉਹਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ, ਜਿਹਦੀ ਉਹਦੇ ਇਲਾਕੇ ਦੇ ਵਿੱਚ, ਉਹਦੇ ਪਰਿਵਾਰ ਦੇ ਵਿੱਚ ਰੋਸ ਆ। ਉੱਥੇ ਨਾਲ ਦੀ ਨਾਲ ਸਾਰੇ ਵੈਟਰਨਰ ਜਿੰਨੇ ਸਾਬਕਾ ਫੌਜੀ ਆ, ਉਹਨਾਂ ਨੇ ਇਸ ਚੀਜ਼ ਦਾ ਬੜਾ ਰੋਸ ਮਨਾਇਆ। ਅਸੀਂ ਸਾਰੇ ਹੀ ਕੱਲ੍ਹ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੀ ਟੀਮ ਨੇ ਮੀਟਿੰਗ ਕਰਕੇ ਫੈਸਲਾ ਲਿਆ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੈਮੋਰੰਡਮ ਦੇਵਾਂਗੇ, ਜੋ ਸਾਡੇ ਰਾਜਨਾਥ ਸਾਹਿਬ ਜਿਹੜੇ ਆ ਡਿਫੈਂਸ ਮਿਨਿਸਟਰ, ਉਹਨਾਂ ਤੱਕ ਜਾਣਗੇ। ਅੱਜ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਮੈਮੋਰੰਡਮ ਦੇ ਰਹੇ ਹਾਂ ਸਰਕਾਰ ਨੂੰ ਯਾਦ ਕਰਾਉਣ ਵਾਸਤੇ, ਚੇਤਾਉਣ ਵਾਸਤੇ ਕਿ ਭਰਤੀ ਤੁਸੀਂ ਜੋ ਵੀ ਕਰੋ, ਜਿੱਦਾਂ ਵੀ ਕਰੋ, ਪਰ ਜਿਹੜਾ ਮੈਦਾਨੇ ਜੰਗ ਦੇ ਵਿੱਚ ਚਲਿਆ ਗਿਆ, ਸੀ ਆਈ ਆਪਰੇਸ਼ਨ ਹੈ ਜੇ ਐਂਡ ਕੇ ਦੇ ਵਿੱਚ, ਕਾਊਂਟਰ ਇੰਸਰਜੈਂਸੀ ਆਪਰੇਸ਼ਨ ਉੱਥੇ ਹਰ ਵਕਤ ਚੱਲਦੇ ਰਹਿੰਦੇ ਆ, ਤੇ ਉੱਥੇ ਪਤਾ ਨਹੀਂ ਕਿ ਕਦੋਂ ਸਾਹਮਣੇ ਦੁਸ਼ਮਣ ਦੀ ਗੋਲੀ ਆ ਜਾਣੀ ਹੈ ਜਾਂ ਪਿਛਲੇ ਪਾਸੋਂ ਕਿਸੇ ਮਿਲੀਟੈਂਟ ਨੇ ਕਿਸੇ ਜਵਾਨ ਦੇ ਉੱਤੇ ਕਾਇਰਾਨਾ ਹਰ ਹਮਲਾ ਕਰ ਦੇਣਾ ਹੈ। ਇਸੇ ਤਰੀਕੇ ਨਾਲ ਹੀ ਆਪਰੇਸ਼ਨ ਦੇ ਦੌਰਾਨ ਇੱਕ ਸਾਡਾ ਜਵਾਨ ਜਿਹੜਾ ਆ ਉਹ ਸ਼ਹੀਦੀ ਜਾਮਾ ਪੀ ਗਿਆ, ਪਰ ਬੜਾ ਦੁੱਖ ਉਦੋਂ ਹੋਇਆ ਜਦੋਂ ਉਹਨੂੰ ਸ਼ਹੀਦ ਦਾ ਦਰਜਾ ਨਹੀਂ ਮਿਲਿਆ। ਔਰ ਹਮੇਸ਼ਾ ਹੀ Punjabi ਜਿਹੜੇ ਆ ਦੇਸ਼ ਨੂੰ ਜਿੱਥੇ ਵੀ ਜ਼ਰੂਰਤ ਪਵੇ, ਭਾਵੇਂ ਉਹ ਹਰੀ ਕ੍ਰਾਂਤੀ ਹੈ, ਚਿੱਟਾ ਇਨਕਲਾਬ ਹੈ, ਜਾਂ ਦੇਸ਼ ਨੂੰ ਜਦੋਂ ਸਰਹੱਦਾਂ 'ਤੇ ਲੋੜ ਪਈ ਹੈ, ਸਾਡੇ ਪੰਜਾਬੀਆਂ ਨੇ ਮੂਹਰੇ ਹੋ ਕੇ ਹਿੱਕ ਡਾਹ ਕੇ ਉਹਦਾ ਮੁਕਾਬਲਾ ਕੀਤਾ ਹੈ। ਔਰ ਹਰ ਜਗ੍ਹਾ ਦੇ ਉੱਤੇ ਖਾਲਸਾਈ ਝੰਡੇ ਗੱਡ ਕੇ, ਭਾਵੇਂ ਚਾਈਨਾ ਦੀ ਲੜਾਈ ਨਾਲ ਦੇਖ ਲਓ ਤੁਸੀਂ, ਜਦੋਂ ਵੀ ਮੁੱਠ ਭੇੜਾਂ ਹੁੰਦੀਆਂ ਸੀ ਉੱਥੇ ਪੰਜਾਬੀਆਂ ਨੇ ਆਪਣਾ ਆਪਾ ਵਾਰਨ ਤੋਂ ਜਰਾ ਵੀ ਗੁਰੇਜ਼ ਨਹੀਂ ਕੀਤਾ। ਅਤੇ ਪਰ ਇਹ ਜਿਹੜੀ ਗੌਰਮੈਂਟ ਆ, ਇਹ ਜਿਹੜੀਆਂ ਇਹੋ ਜਿਹੀਆਂ ਸਕੀਮਾਂ ਲਿਆਉਂਦੀ ਆ ਜਿਹਦੇ ਨਾਲ ਹਮੇਸ਼ਾ ਹੀ ਸੈਨਿਕਾਂ ਦੇ ਮਨੋਬਲ 'ਤੇ ਅਸਰ ਪੈਂਦਾ ਆ। ਇੱਕ ਸੈਨਿਕ ਅਗਨੀਵੀਰ ਕੀ ਕਹਿੰਦਾ ਆ ਕਿ ਮੋਦੀ ਸਾਹਿਬ ਨੂੰ ਕੀ ਬੇਨਤੀ ਕਰਦਾ ਹੈ ਕਿ ਮੋਦੀ ਸਾਹਿਬ ਅਗਨੀਵੀਰਾਂ ਦੀ ਭਰਤੀ ਬੰਦ ਕਰ ਦੇ, ਸਾਨੂੰ ਨਹੀਂ ਰੈਗੂਲਰ ਫੌਜੀ ਪਸੰਦ ਕਰਦੇ, ਜਾਂ ਤਾਂ ਸਾਨੂੰ ਵੀ ਰੈਗੂਲਰ ਜੋਬ ਦੇ ਦੇ, ਨਹੀਂ ਤਾਂ ਅਗਨੀਵੀਰ ਦੀ ਭਰਤੀ ਬੰਦ ਕਰ ਦੇ। ਅਸੀਂ ਹਮੇਸ਼ਾ ਹੀ ਇਸ ਚੀਜ਼ ਸੋਚਦੇ ਹਾਂ ਕਿ ਜੇ ਤਾਂ ਭਰਤੀ ਕਰਨਾ ਆ ਤਾਂ ਪੂਰਾ ਮਾਣ ਸਨਮਾਨ ਮਿਲੇ, ਪੂਰੀ ਬੈਨੀਫਿਟ ਮਿਲਣ। ਚਾਰ ਸਾਲ ਬਾਅਦ ਇੱਕ ਬੰਦਾ ਜਿਹੜਾ ਆ ਭਰ ਜਵਾਨੀ ਦੇ ਵਿੱਚ ਫੌਜ 'ਚ ਆ ਕੇ ਉਹ ਕਿਹੜੇ ਪਾਸੇ ਆਪਣਾ ਜਿਹੜਾ ਅਗਲਾ ਜੀਵਨ ਬਸਰ ਕਰੂਗਾ?
ਜੀ, ਇੱਕ ਹੋਰ ਵੀ ਗੱਲ ਮੈਂ ਸਾਹਮਣੇ ਪੁੱਛਣਾ ਚਾਹੁੰਦਾ ਵਾਂ ਕਿ ਜਿਹੜੇ ਅਗਨੀਵੀਰ ਹੈ, ਸਭ ਤੋਂ ਜ਼ਿਆਦਾ Punjab ਦੇ ਵਿੱਚ ਇਹਦੀ ਭਰਤੀ ਹੋਈ ਜਾਂ ਕਿਸੇ ਹੋਰ ਦੇ ਵਿੱਚ ਹੋਈ?
ਇਹ ਸਾਰੀਆਂ ਸਟੇਟਾਂ ਦੇ ਵਿੱਚ ਹੀ ਭਰਤੀ ਤੇ ਹੋਈ, ਭਰਤੀ ਹੋਈ ਸਾਰੀਆਂ ਸਟੇਟਾਂ ਦੇ ਵਿੱਚ ਹੀ। ਪਰ ਜਿਹੜੇ ਆਪਣੇ Punjab ਦੇ ਮੁੰਡੇ ਆ ਜਾਂ ਕੋਈ ਵੀ ਆਪਣੇ ਕਿਸੇ ਵੀ ਦੇਸ਼ ਤੋਂ ਭਰਤੀ ਹੋਏ ਆ, ਉਹਨਾਂ ਨੂੰ ਅਗਨੀਵੀਰ ਜਿਹੜੀ ਹੈ ਚਾਰ ਸਾਲ ਦੀ, ਉਹਨਾਂ ਵੀਹ ਸਾਲ ਦੇ ਬੱਚੇ ਭਰਤੀ ਹੁੰਦੇ ਤੇ ਆਣ ਕੇ ਚੌਵੀ ਚੌਵੀ ਸਾਲ ਦੇ ਵਿੱਚ ਘਰ ਆ ਜਾਂਦੇ ਆ, ਫਿਰ ਉਹਨਾਂ ਨੂੰ ਕੋਈ ਕੰਮਕਾਰ ਮਿਲਦਾ ਨਹੀਂ ਗਾ। ਇਹਦੇ ਵਾਸਤੇ ਗੌਰਮੈਂਟ ਨੂੰ ਚਾਹੀਦਾ ਵੀ ਇਹਨਾਂ ਨੂੰ ਪੱਕੀ ਭਰਤੀ ਕਰਨੀ ਚਾਹੀਦੀ ਆ, ਹਰ ਹਾਲਤ ਦੇ ਵਿੱਚ ਪੱਕੀ ਭਰਤੀ ਹੋਣੀ ਚਾਹੀਦੀ ਆ। ਇਹ ਦੇਸ਼ ਦੇ ਵਾਸਤੇ ਵੀ ਇਹ ਸਾਡਾ ਨੁਕਸਾਨ ਆ। ਦੇਸ਼ ਦੇ ਵਿੱਚ
ਜਾਣ ਕਹਿੰਦਾ ਦੇਸ਼ ਦੇ ਵਾਸਤੇ ਨੁਕਸਾਨ ਹੈ, ਸੈਨਾ ਦਾ ਮਨੋਬਲ ਵੀ ਡਿੱਗਦਾ, ਕਿਉਂਕਿ ਇੱਕ ਬੰਦਾ ਜਦੋਂ ਤੁਸੀਂ ਉਹਨੂੰ ਪਤਾ ਚਾਰ ਸਾਲ ਦੀ ਜੌਬ ਹੈ, ਚਾਰ ਸਾਲ ਦੀ ਜੌਬ ਤੋਂ ਬਾਅਦ ਉਹਨੂੰ ਪਤਾ ਮੇਰੀ ਚਾਰ ਸਾਲ ਚ ਮੌਤ ਆ ਸਕਦੀ, ਉਹ ਉਸ ਤਰੀਕੇ ਨਾਲ ਨਹੀਂ ਜੰਗ ਨਾਲ ਲੜੇਗਾ। ਕੀ ਲੱਗਦਾ ਤੁਹਾਨੂੰ, ਮਹਿਸੂਸ ਹੁੰਦਾ?
ਬਿਲਕੁਲ ਬਿਲਕੁਲ, ਕਿਉਂਕਿ ਜਿੱਦਾਂ ਜਿਹੜੇ ਚਾਰ ਸਾਲ ਵਾਸਤੇ ਜਿਹੜੇ ਬੱਚੇ ਭਰਤੀ, ਜਿੱਦਾਂ ਹੁਣ ਇਹ ਡੇਢ ਪੌਣੇ ਦੋ ਸਾਲ ਦੇ ਵਿੱਚ ਮੁੰਡਾ ਸ਼ਹੀਦ ਹੋ ਗਿਆ ਜੀ, ਪਰ ਜਿੱਦਾਂ ਦੂਜੇ ਵੀ ਜਿਹੜੇ ਵੇਖ ਕੇ ਨਾ ਮੁੰਡੇ ਜਿਹੜੇ ਨਵੇਂ ਲੱਗੇ ਹੋਏ ਚਾਰ ਚਾਰ ਸਾਲ ਦੇ ਵਿੱਚ ਅਗਨੀਵੀਰ ਜਿਹੜੇ ਵੀ ਆ, ਉਹ ਵੀ ਉਹਨਾਂ ਦੇ ਦਿਲਾਂ ਦਿਲਾਂ ਦਾ ਵੀ ਮਨੋਬਲ ਗਿਰਦਾ ਹੈ, ਔਰ ਨਾਲ ਆਰਮੀ ਜਿਹੜੀ ਪੱਕੀ ਆਰਮੀ ਆਪਣੀ ਆ ਉਹਨਾਂ ਦਾ ਵੀ ਮਨੋਬਲ ਗਿਰਦਾ ਹੈ।
ਇਹ ਕੋਈ ਜ਼ਰੂਰੀ ਨਹੀਂਗਾ ਵੀ ਆਪਣੇ ਦੇਸ਼ ਵਾਸਤੇ ਬਹੁਤ ਖਤਰਨਾਕ ਹੈ ਜਿਹੜੀ ਸਕੀਮ ਹੈਗੀ ਆ। ਇਹਨੂੰ ਪਰਮਾਨੈਂਟ ਬੱਚੇ ਜਾਣੋਂ ਤੋਂ ਅੱਗੇ ਕਤਰਾਉਣ ਡੇ ਪਏ ਆ, ਜਾਂ ਬੱਚੇ ਜਾਣ ਨੂੰ ਤਿਆਰ ਨਹੀਂ ਗੇ ਅਗਨੀਵੀਰ ਦੇ ਵਿੱਚ। ਪੱਕੀ ਭਰਤੀ ਦੇ ਵਿੱਚ ਫੇਰ ਵੀ ਜਾਣ ਜਾਣਾ ਚਾਹੁੰਦੇ ਸੀਗੇ, ਪਰ ਹੁਣ ਤਾਂ ਬਿਲਕੁਲ ਆਪਣੇ Punjab ਚੋਂ ਭਰਤੀ ਜਿਹੜੀ ਆ ਬਹੁਤ ਘੱਟ ਗਈ ਅੱਗੇ ਤੋਂ ਬਹੁਤ ਜ਼ਿਆਦਾ।
ਅੱਛਾ, ਤੁਸੀਂ ਦੱਸ ਸਕਦੇ ਹੋ ਕਿ ਕੋਈ ਰੁਝਾਨ ਘਟਿਆ, ਕੋਈ ਡਾਟਾ ਹੈਗਾ Punjab ਦੇ ਵਿੱਚ ਰੁਝਾਨ ਘਟਿਆ ਅਗਨੀਵੀਰ ਦਾ? ਕਿਉਂਕਿ ਚਾਰ ਸਾਲ ਦੀ ਭਰਤੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਡਰ ਵੀ ਹੁੰਦਾ ਹੈ ਕਿ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ, ਇਹ ਅੱਗੇ ਤੋਂ ਜਿੱਦਾਂ ਪਹਿਲਾਂ ਰੈਗੂਲਰ ਭਰਤੀ ਜਵਾਨ ਹੁੰਦੇ ਸੀਗੇ, ਬਹੁਤ ਉਹਨਾਂ ਦੇ ਵਿੱਚ ਉਤਸ਼ਾਹ ਸੀਗਾ ਜਦੋਂ ਤੋਂ ਇਹ ਅਗਨੀਵੀਰ ਦਾ ਲਿਖਿਆ ਗਿਆ, ਉਦੋਂ ਤੋਂ ਜੋ ਮਨੋਬਲ ਜਵਾਨਾਂ ਦਾ, ਜੋ ਸਿਵਲੀਅਨ ਮੁੰਡੇ ਭਰਤੀ ਹੁੰਦੇ ਆ, ਅੱਗੇ ਆਉਣਾ ਨਹੀਂ ਚਾਹੁੰਦੇ, ਕਿਉਂਕਿ ਉਹਨੂੰ ਅਗਲੇ ਆਉਣ ਵਾਲੇ ਭਵਿੱਖ ਬਾਰੇ ਪਤਾ ਵੀ ਚਾਰ ਸਾਲ ਲਾਣੇ ਆ, ਚਾਰ ਸਾਲ ਤੋਂ ਸਾਡਾ ਜੋ ਭਵਿੱਖ, ਉਸ ਤੋਂ ਬਾਅਦ ਸਾਡਾ ਕੋਈ ਹੈ ਹੀ ਨਹੀਂ।
ਜੀ।
ਜੋ ਭਰਤੀ ਵੀ ਹੋ ਜਾਂਦੇ ਆ, ਉਹ ਵੀ ਅਸੀਂ ਅਫਸਰਾਂ ਨਾਲ ਆਪਣੇ ਗੱਲ ਕਰਦੇ ਰਹਿੰਦੇ ਆ, ਉਹਨਾਂ ਦਾ ਵੀ ਇਹੀ ਫੀਡਬੈਕ ਹੁੰਦੀ ਹੈ ਵੀ ਜੋ ਜਵਾਨ ਭਰਤੀ ਕੀਤੇ ਗਏ ਹਨ, ਉਹ ਆਪਣੇ ਜੋ ਦੇਸ਼ ਪ੍ਰਤੀ ਜੋ ਹੌਸਲੇ ਨਾਲ, ਬੁਲੰਦ ਆਵਾਜ਼ ਨਾਲ ਜੋ ਆਪਣਾ ਕੰਮਕਾਜ ਕਰਨਾ ਸੀ, ਉਹ ਕਰ ਨਹੀਂ ਪਾਉਂਦੇ, ਕਿਉਂਕਿ ਉਹਨੂੰ ਪਤਾ ਹੈ ਵੀ ਅਸੀਂ ਚਾਰ ਸਾਲ ਲਾਣੇ, ਉਹ ਤੋਂ ਬਾਅਦ ਅਸੀਂ ਫਿਰ ਜਾਂ ਸਿਵਲੀਅਨ ਬਣਨਾ ਹੈ, ਅੱਗੇ ਸਾਨੂੰ ਕੋਈ ਬੈਨੀਫਿਟ ਨਹੀਂ ਹੁੰਦਾ। ਇਸ ਕਰਕੇ ਜੋ ਹੈ ਉਹਨਾਂ ਦਾ ਜੋ ਮਨੋਬਲ ਗਿਰਦਾ ਹੈ।
ਜੀ, ਮੈਂ ਇੱਕ ਆਖਰੀ ਸਵਾਲ ਤੁਹਾਡੇ ਤੋਂ ਲੈਣਾ ਚਾਹੁੰਦਾ ਕਿ ਹੁਣ ਅਗਰ ਇਹ ਤੁਹਾਡੀ ਤੁਸੀਂ ਮੰਗ ਪੱਤਰ ਦਿੱਤਾ, ਮੰਗ ਪੱਤਰ ਤਾਂ ਤੁਹਾਨੂੰ ਪਤਾ ਮੰਗ ਪੱਤਰ ਹੀ ਰਹਿ ਜਾਂਦੇ, ਮੰਗ ਨਹੀਂ ਮੰਨੀ ਜਾਂਦੇ, ਕੀ ਤੁਸੀਂ ਇਸ ਲਈ ਕੋਈ ਪ੍ਰੋਟੈਸਟ ਅੱਗੋਂ ਕਰੋਗੇ ਜਾਂ ਇਸ ਨੂੰ ਦੇਸ਼ ਲੈਵਲ ਤੇ ਲਿਜਾਣ ਦੀ ਕੋਸ਼ਿਸ਼ ਕਰੋਗੇ?
ਹਾਂਜੀ, ਅਸੀਂ ਬਿਲਕੁਲ ਇਹਦੇ ਉੱਤੇ ਫਿਰ ਦੁਬਾਰਾ ਮੀਟਿੰਗਾਂ ਕਰਾਂਗੇ। ਜੇ ਉਹਨਾਂ ਦਾ ਉਹਨਾਂ ਨੂੰ ਨਹੀਂ ਸ਼ਹੀਦ ਦਾ ਸਨਮਾਨ ਦਿੱਤਾ ਜਾਂਦਾ, ਫਿਰ ਕਿਸੇ ਵੀ ਤਰ੍ਹਾਂ ਦੇ ਉੱਤੇ ਜਿਸ ਤਰ੍ਹਾਂ ਰੋਸ ਪ੍ਰਦਰਸ਼ਨ ਆ ਆਫਿਸ, ਡੀਸੀ ਆਫਿਸ ਦੇ ਅੱਗੇ, ਉਹਦਾ ਸ਼ੁਰੂ ਕਰਾਂਗੇ। ਅਸੀਂ ਛੋਟੇ ਛੋਟੇ ਲੈਵਲ ਦੇ ਉੱਤੇ ਸਾਰਾ ਸੋ ਸਰਕਾਰ ਦੇ ਕੰਨਾਂ ਤੱਕ ਜ਼ਰੂਰ ਪਹੁੰਚਾਵਾਂਗੇ ਕਿ ਇਹਨੂੰ ਕੀ ਹੋਇਆ ਜਾਂ ਸਾਨੂੰ ਉਹਦੀ ਰਿਪਲਾਈ ਦਿੱਤੀ ਕਿਉਂ ਨਹੀਂ ਦਿੱਤਾ ਜਾਂਦਾ, ਕਿਉਂ ਸ਼ਹੀਦ ਦਾ ਦਰਜਾ ਉਹਨੂੰ ਕਿਉਂ ਨਹੀਂ ਦਿੱਤਾ ਜਾਂ ਸਾਨੂੰ ਉਹਦਾ ਚਾਹੀਦਾ ਕਿ ਕਾਰਨ ਕੀ ਆ, ਇਸ ਕਰਕੇ। ਹਾਂਜੀ।
ਕੀ ਸੂਬੇ ਦੀ ਸਰਕਾਰ ਨੇ ਕੋਈ ਮਦਦ ਕੀਤੀ ਆਕਾਸ਼ਦੀਪ ਸਿੰਘ ਦੀ?
ਹਜੇ ਤੱਕ ਇਸ ਵਾਰ ਆਕਾਸ਼ਦੀਪ ਸਿੰਘ ਦੀ ਕੋਈ ਮਦਦ ਨਹੀਂ ਕੀਤੀ ਗਈ। ਸਾਡੇ Punjab ਦੇ ਹੋਨਰੇਬਲ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਮੈਂ ਇੱਕ ਕਰੋੜ ਰੁਪਈਆ ਦੇਵਾਂਗਾ, ਭਾਵੇਂ ਕੋਈ ਅਗਨੀਵੀਰ ਆ ਤੇ ਭਾਵੇਂ ਕੋਈ ਰੈਗੂਲਰ ਆਰਮੀ ਦਾ ਜਵਾਨ ਆ, ਭਾਵੇਂ ਕੋਈ ਪੁਲਿਸ ਦਾ ਜਵਾਨ ਸ਼ਹੀਦ ਹੁੰਦਾ, ਪਰ ਹਜੇ ਤੱਕ ਇਸ ਸਾਡੇ ਜਵਾਨ ਨੂੰ ਕੋਈ ਇਹ ਮਾਲੀ ਮਦਦ ਜਿਹੜੀ ਨਹੀਂ ਮਿਲੀ ਹੈ। ਔਰ ਇਸੇ ਕਰਕੇ ਅਸੀਂ ਅੱਜ ਡੀਸੀ ਸਾਹਿਬ ਨੂੰ ਇਹ ਮੈਮੋਰੰਡਮ ਦਿੱਤਾ ਆ ਸਮੇਂ-ਸਮੇਂ ਤੇ, ਕਿਉਂਕਿ ਅਸੀਂ ਬੈਲਟ ਫੋਰਸ ਦੇ ਨੁਮਾਇੰਦੇ ਆ, ਅਸੀਂ ਉਹਨਾਂ ਹੱਦਬੰਦੀਆਂ ਦੇ ਅੰਦਰ ਰਹਿ ਕੇ ਆਪਣਾ ਜਿਹੜਾ ਪ੍ਰੋਟੈਸਟ ਆ ਜਾਂ ਆਪਣਾ ਜਿਹੜਾ ਮੈਮੋਰੰਡਮ ਦਿੰਦੇ ਆ। ਜਿੱਦਾਂ ਜਿੱਦਾਂ ਗੌਰਮੈਂਟ ਦੇ ਕੰਨਾਂ ਤੱਕ ਆਵਾਜ਼ ਜਾਊਗੀ, ਹੋ ਸਕਦਾ ਹੈ ਕਿ ਉਹਨਾਂ ਨੂੰ ਸਮਝ ਆਵੇ। ਜਦੋਂ ਅਗਨੀਵੀਰ ਦੀ ਭਰਤੀ ਸ਼ੁਰੂ ਹੋਈ ਸੀ, ਤੁਹਾਨੂੰ ਪਤਾ ਹੋਊਗਾ ਕਿ ਉਦੋਂ ਯੂਪੀ ਔਰ ਬਿਹਾਰ ਦੇ ਵਿੱਚ ਜੋ ਨੌਜਵਾਨਾਂ ਨੇ ਕਿੰਨਾ ਹੜਦੰਗ ਮਚਾਇਆ ਸੀ, ਕਿੰਨੀਆਂ ਰੇਲਾਂ ਫੂਕ ਛੱਡੀਆਂ ਸੀ। ਉਦੋਂ ਵੀ ਗੌਰਮੈਂਟ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ ਤੇ ਪਰ ਅਸੀਂ ਇਹ ਪੀਸਫੁਲ ਤਰੀਕੇ ਦੇ ਨਾਲ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਗੌਰਮੈਂਟ ਤੱਕ ਫਿਰ ਤੋਂ ਆਵਾਜ਼ ਦੇਣੀ ਚਾਹੁੰਦੇ ਹਾਂ ਕਿ ਇਸ ਭਰਤੀ ਨੂੰ ਕਿਰਪਾ ਕਰਕੇ ਬੰਦ ਕੀਤਾ ਜਾਵੇ, ਜਾਂ ਜਿੰਨੇ ਵੀ ਹੁਣ ਤੱਕ ਤੁਸੀਂ ਅਗਨੀਵੀਰ ਜਵਾਨ ਭਰਤੀ ਕੀਤੇ ਉਹਨਾਂ ਨੂੰ ਸਾਰਿਆਂ ਨੂੰ ਰੈਗੂਲਰ ਕੀਤਾ ਜਾਵੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਨਵੀਂ ਭਰਤੀ ਆ ਉਹ ਰੈਗੂਲਰ ਆਰਮੀ ਦੀ ਹੋਵੇ, ਤਾਂ ਕਿ ਸਾਡੇ ਜਵਾਨਾਂ ਦਾ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਰੁ- ਰੁਝਾਨ ਵਧਿਆ ਸੀ। ਅੱਜ ਕੱਲ੍ਹ ਬਾਹਰਲੀਆਂ ਕੰਟਰੀਆਂ ਨੇ ਵੀ ਉੱਧਰ ਸਾਡੇ ਜਵਾਨਾਂ ਨੂੰ ਜਹਾਜ਼ਾਂ 'ਚ ਭਰ ਭਰ ਕੇ ਵਾਪਸ ਭੇਜਣਾ ਸ਼ੁਰੂ ਕਰ ਦਿੱਤਾ ਤੇ ਹੁਣ ਨੌਜਵਾਨ ਜਾਊ ਤੇ ਕਿਹੜੇ ਪਾਸੇ ਜਾਊ? ਨਾ ਉਹਨੂੰ ਇੱਥੇ ਨੌਕਰੀ ਹੈ, ਨਾ ਉਹਦੇ ਕੋਲੇ ਬਾਹਰ ਜਾਣ ਵਾਸਤੇ ਕੋਈ ਰਸਤਾ ਆ, ਤੇ ਉਹ ਫਿਰ ਦੁਖੀ ਹੋ ਕੇ, ਤੰਗ ਹੋ ਕੇ ਕਿਸੇ ਨਾ ਕਿਸੇ ਪਾਸੇ ਹੋਰ ਪਾਸੇ ਗਲਤ ਰਸਤਾ ਇਖਤਿਆਰ ਕਰਦਾ। ਫਿਰ ਅਸੀਂ ਕਹਿੰਦੇ ਹਾਂ ਕਿ ਇੱਥੇ ਸਾਡੇ ਨਸ਼ੇ ਬਹੁਤ ਨੇ, ਇੱਥੇ ਜੀ ਸਾਡੇ ਗੈਂਗਸਟਰ ਬਹੁਤ ਪੈਦਾ ਹੋ ਗਏ। ਉਹਨਾਂ ਨੂੰ ਅਸੀਂ ਗੌਰਮੈਂਟ ਹੀ ਖੁਦ ਸ਼ਹਿ ਦਿੰਦੀ ਹੈ ਇਹਨਾਂ ਕੰਮਾਂ ਵਾਸਤੇ, ਕਿਉਂਕਿ ਸਮਾਂ ਰਹਿੰਦੇ ਅਗਰ ਅਸੀਂ ਆਪਣੀ ਜਵਾਨੀ ਨੂੰ ਸੰਭਾਲਿਆ ਹੋਵੇ ਤਾਂ ਉਹ ਜਵਾਨ ਜਿਹੜੇ ਆ ਉਹ ਗਲਤ ਕਦਮ ਨਹੀਂ ਚੁੱਕਦੇ ਔਰ ਸਹੀ ਰਸਤੇ ਤੇ ਰਹਿ ਕੇ ਦੇਸ਼ ਸੇਵਾ ਕਰ ਸਕਦੇ।
ਜੀ, ਬਹੁਤ ਮਿਹਰਬਾਨੀ। ਤੁਸੀਂ ਦੇਖਿਆ ਕਿ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ INDIA ਦੇ ਵੱਲੋਂ ਅੱਜ ਜਲੰਧਰ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜੋ ਕਿ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਦੇ ਨਾਮ ਤੇ ਦਿੱਤਾ ਗਿਆ, ਤੇ ਉਹਨਾਂ ਦੀ ਮੰਗ ਹੈ ਕਿ ਆਕਾਸ਼ਦੀਪ ਸਿੰਘ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਜਿਹੜੀ ਅਗਨੀਵੀਰ ਦੀ ਭਰਤੀ ਹੋਈ ਹੈ ਉਹਨਾਂ ਸਾਰਿਆਂ ਨੂੰ ਰੈਗੂਲਰ ਕੀਤਾ ਜਾਵੇ। ਕੈਮਰਾਮੈਨ ਸਾਹਿਲ ਭਗਤ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।